ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਪੰਜਾਬ ਦੇ ਉੱਪਰ ਹਲਕੀ ਦਰਮਿਆਨੀ ਬੱਦਲਵਾਈ ਹਾਲੇ ਵੀ ਬਣੀ ਹੋਈ ਹੈ ਤੇ ਕਿਆ ਪੰਜਾਬ ਦੇ ਵਿੱਚ ਮੀਂਹ ਹੋ ਸਕਦਾ ਜਾਂ ਨਹੀਂ, ਅਗਰ ਹੋਵੇਗਾ ਤਾਂ ਕਿਹੜੇ ਇਲਾਕੇ ਵਿੱਚ ਹੋਵੇਗਾ ਅਤੇ ਕਿਸ ਤਰੀਕੇ ਦੇ ਹਾਲਾਤ ਪੰਜਾਬ ਦੇ ਵਿੱਚ ਫਿਲਹਾਲ ਬਣਦੇ ਹੋਏ ਦਿਖਾਈ ਦੇ ਰਹੇ ਨੇ ਬੱਦਲਵਾਈ ਸਿਸਟਮ ਦੇ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਵੀਡੀਓ ਸ਼ੇਅਰ ਕਰਨ ਤੋਂ ਪਹਿਲਾਂ, ਜਾਣਕਾਰੀ ਸ਼ੇਅਰ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਮਿਸ ਨਾ ਕਰ ਸਕੋ। ਅਗਰ ਜਾਣਕਾਰੀ ਪਸੰਦ ਆਉਂਦੀ ਹੈ ਤਾਂ ਵੀਡੀਓ ਲਾਈਕ ਕਰਕੇ ਅੱਗੇ ਫੇਸਬੁੱਕ ਰਾਹੀਂ, WhatsApp ਰਾਹੀਂ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਤਾਜ਼ਾ ਸੈਟਲਾਈਟ ਇਮੇਜ ਰਾਹੀਂ ਪੰਜਾਬ ਦਾ ਮੌਸਮ ਫਿਲਹਾਲ ਠੀਕ ਹੈ। ਹਲਕੀ ਦਰਮਿਆਨੀ ਬੱਦਲਵਾਈ ਉੱਤਰੀ ਪੰਜਾਬ ਦੇ ਵਿੱਚ ਖਾਸ ਤੌਰ ਤੇ ਜ਼ਿਲ੍ਹਾ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ ਦੇ ਨੇੜੇ ਤੇੜੇ ਬਣਦੀ ਹੋਈ ਦਿਖਾਈ ਦੇ ਰਹੀ ਹੈ, ਪਰ ਇਸ ਦਾ ਕੋਈ ਬਹੁਤ ਵੱਡਾ ਅਸਰ ਆਪਾਂ ਮੀਂਹ ਦੇ ਪੱਖ ਤੋਂ ਨਹੀਂ ਕਹਿ ਸਕਦੇ ਕਿ ਪੰਜਾਬ ਦੇ ਉੱਪਰ ਕੋਈ ਭਾਰੀ ਮੀਂਹ ਦੀ ਉਮੀਦ ਦਿਖਾਈ ਦੇਵੇਗੀ। ਅੱਜ ਰਾਤ ਪੰਜਾਬ ਦੇ ਵਿੱਚ ਪੂਰਬੀ ਹਵਾ ਹੀ ਚੱਲਦੀ ਹੋਈ ਦਿਖਾਈ ਦੇਵੇਗੀ, ਜਿਸ ਦੇ ਨਾਲ ਥੋੜ੍ਹੀ ਬਹੁਤੀ ਹਵਾ ਵਿੱਚ ਨਮੀ ਦੀ ਮਾਤਰਾ ਵਧਣ ਕਰਕੇ ਹੁਮਸ ਦਾ ਮਾਹੌਲ ਅੱਜ ਰਾਤ ਬਣਦਾ ਹੋਇਆ ਦਿਖਾਈ ਦੇਵੇਗਾ। ਜ਼ਿਆਦਾਤਰ ਮਾਹੌਲ ਠੰਡ ਵਾਲਾ ਹੀ ਰਹੇਗਾ, ਕਿਉਂਕਿ ਬੀਤੀ ਕੱਲ੍ਹ ਪੰਜਾਬ ਦੇ ਵਿੱਚ ਅਤੇ ਸਵੇਰ ਦੇ ਵੇਲੇ ਹਲਕੀ ਦਰਮਿਆਨੀ ਮੀਂਹ ਹੋਣ ਦੇ ਕਾਰਨ ਤਾਪਮਾਨ ਦੇ ਵਿੱਚ ਦੋ ਤੋਂ ਤਿੰਨ ਡਿਗਰੀ ਦੀ ਗਿਰਾਵਟ ਦੇਖੀ ਗਈ ਹੈ। ਐਵਰੇਜ ਤਾਪਮਾਨ ਜੋ ਪੱਚੀ ਡਿਗਰੀ ਪਲੱਸ ਬਣੇ ਹੋਏ ਸੀ, ਉਹ ਪੱਚੀ ਡਿਗਰੀ ਤੋਂ ਲੈ ਕੇ ਬਾਈ ਡਿਗਰੀ ਦੇ ਵਿਚਕਾਰ ਹੀ ਹੁਣ ਸਾਨੂੰ ਦਿਖਾਈ ਦੇਣਗੇ। ਕੋਈ ਵੱਡੀ ਹਲਚਲ ਫਿਲਹਾਲ ਮੌਸਮ ਦੇ ਵਿੱਚ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਇਸ ਤੋਂ ਇਲਾਵਾ ਕੋਈ ਵੱਡੀ ਉਮੀਦ ਨਹੀਂ ਹੈ ਕਿ ਕੋਈ ਭਾਰੀ ਮੀਂਹ ਜਾਂ ਕਿਸੇ ਤਰੀਕੇ ਦੀ ਹਲਚਲ ਹੋਵੇ। ਜ਼ਿਆਦਾਤਰ ਮੌਸਮ ਠੀਕ ਰਹੇਗਾ। ਪੂਰਬ ਦੀ ਹਵਾ ਪੰਜ ਸੱਤ ਕਿਲੋਮੀਟਰ ਪ੍ਰਤੀ ਘੰਟਾ ਨਾਲ ਚੱਲ ਸਕਦੀ ਹੈ। ਦੁਬਾਰਾ ਤੋਂ ਕੱਲ੍ਹ ਤੋਂ ਪੰਜਾਬ ਦੇ ਉੱਪਰ ਲਗਾਤਾਰ ਬੱਦਲਵਾਈ ਸਿਸਟਮ ਜਿਹੜੇ ਨੇ ਸੱਤ ਤਰੀਕ ਤੱਕ ਬਣੇ ਰਹਿਣ ਦੀ ਉਮੀਦ ਹੈ, ਜੋ ਅਲਰਟ ਜਾਰੀ ਹੋਏ ਨੇ ਉਹਨਾਂ ਬਾਰੇ ਇੱਕ ਸਪੈਸ਼ਲ ਵੀਡੀਓ ਪਹਿਲਾਂ ਵੀ ਆ ਚੁੱਕੀ ਹੈ ਤੇ ਕੱਲ੍ਹ ਸਵੇਰੇ ਵੀ ਇੱਕ ਨਵੀਂ ਵੀਡੀਓ ਆਵੇਗੀ, ਜਿਹਦੇ ਵਿੱਚ ਪ੍ਰੋਪਰ ਜਾਣਕਾਰੀ ਹਰੇਕ ਮੌਸਮ ਦੀ ਇੱਕ ਇੱਕ ਡਿਟੇਲ ਸਾਂਝੀ ਕਰਾਂਗੇ। ਬਣੇ ਰਹੋ ਚੈਨਲ Weather Updates Today ਤੇ, ਉਹ ਜਾਣਕਾਰੀ ਤੁਹਾਨੂੰ ਜਲਦ ਪਹੁੰਚਾਵਾਂਗੇ। ਧੰਨਵਾਦ ਸਾਰੇ ਦਰਸ਼ਕ ਵੀਰ ਦਾ।